ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਖੁਸ਼ੀ ਚੋਪੜਾ। ਆਏ ਦਿਨ ਸੜਕ ਹਾਦਸਿਆਂ ਦੀ ਗਿਣਤੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਇਸੇ ਵਿਚਾਲੇ ਇੱਕ ਹੋਰ ਸੜਕ ਹਾਦਸਾ ਨਾਭਾ ਦੇ ਵਿੱਚ ਵਾਪਰਿਆ, ਜਿੱਥੇ ਨਾਭਾ ਦੇ ਵਿੱਚ ਇੱਕ ਟਰਾਲਾ ਚਾਲਕ ਦੇ ਵੱਲੋਂ ਨੌਜਵਾਨ ਨੂੰ ਟੱਕਰ ਮਾਰ ਦਿੱਤੀ ਗਈ। ਜੀ ਹਾਂ, Motorcycle ਦੇ ਉੱਪਰ ਸਵਾਰ ਸੀਗਾ ਨੌਜਵਾਨ ਤੇ ਉਸ ਨੂੰ ਟੱਕਰ ਮਾਰ ਦਿੱਤੀ ਤੇ ਉਸ ਤੋਂ ਬਾਅਦ ਟਰਾਲਾ ਚਾਲਕ ਮੌਕੇ ਦੇ ਉੱਪਰੋਂ ਫਰਾਰ ਹੋ ਗਿਆ ਤੇ ਪੁਲਿਸ ਮੌਕੇ ਦੇ ਉੱਪਰ ਪਹੁੰਚੀ ਤੇ ਉਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਨਾਭਾ ਦੇ ਬੇੜਾ ਗੇਟ ਚੌਕ ਦੇ ਵਿੱਚ ਇਹ ਜੋ ਹਾਦਸਾ ਵਾਪਰਿਆ ਹੈ ਤੇ ਇੱਕ ਵਿਅਕਤੀ ਜਿਸ ਦਾ ਨਾਮ ਅਭੈ ਮੌਰਿਆ ਦੱਸਿਆ ਜਾ ਰਿਹਾ ਹੈ, ਪਟਿਆਲਾ ਦੀ ਇੱਕ ਨਿੱਜੀ ਫੈਕਟਰੀ ਦੇ ਵਿੱਚ ਕੰਮ ਕਰਦਾ ਸੀਗਾ ਤੇ ਉੱਥੇ ਹੀ ਆਪਣੀ ਫੈਕਟਰੀ ਦੇ ਵੱਲ ਉਹ ਜਾ ਰਿਹਾ ਸੀਗਾ। ਸਵੇਰੇ ਕੰਮ ਤੇ ਜੋ ਅਭੈ ਮੌਰਿਆ ਉਹ ਜਾ ਰਿਹਾ ਸੀਗਾ ਤੇ ਉਸ ਸਮੇਂ ਹੀ ਟਰਾਲੇ ਵਾਲਾ ਵਿਅਕਤੀ ਆਂਦਾ ਹੈ ਤੇ ਇਸ Motorcycle ਸਵਾਰ ਨੌਜਵਾਨ ਨੂੰ ਟੱਕਰ ਮਾਰ ਦਿੰਦਾ ਹੈ। ਜੋ Motorcycle ਸਵਾਰ ਨੌਜਵਾਨ ਹੈ, ਇਸ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ। ਤਸਵੀਰਾਂ ਇੰਨੀਆਂ ਜ਼ਿਆਦਾ ਭਿਆਨਕ ਹੈ, ਇਹ ਜੋ ਇੰਨਾ ਜ਼ਿਆਦਾ ਭਿਆਨਕ ਮੰਜ਼ਰ ਹੈ ਕਿ ਜਦੋਂ ਟਰਾਲਾ ਚਾਲਕ ਇਸ Motorcycle ਸਵਾਰ ਨੂੰ ਟੱਕਰ ਮਾਰਦਾ ਹੈ ਤੇ ਟਰਾਲੇ ਦੇ ਟਾਇਰ ਹੇਠਾਂ ਇਹ ਅਭੈ ਨਾਮਕ ਵਿਅਕਤੀ ਆ ਜਾਂਦਾ ਹੈ ਤੇ ਇਸ ਦੀ ਜੋ ਲਾਸ਼ ਹੈ ਬਿਲਕੁਲ ਕੁਚਲ ਜਾਂਦੀ ਹੈ, ਕਚੂੰਬਰ ਨਿਕਲ ਜਾਂਦਾ ਹੈ ਤੇ ਬਹੁਤ ਹੀ ਜ਼ਿਆਦਾ ਭਿਆਨਕ ਮੰਜ਼ਰ ਹੈ। ਤਸਵੀਰਾਂ ਜੋ ਕਿ ਸਕਰੀਨ ਦੇ ਉੱਪਰ ਨਹੀਂ ਦਿਖਾ ਸਕਦੇ, ਪਰ ਇਹ ਜੋ ਖੌਫਨਾਕ ਮੰਜ਼ਰ ਹੈ ਨਾਭਾ ਦੇ ਵਿੱਚ ਵਾਪਰਿਆ, ਜਦੋਂ ਸਵੇਰੇ ਕੰਮ ਦੇ ਲਈ, ਜੀ ਹਾਂ, ਆਪਣੀ ਫੈਕਟਰੀ ਦੇ ਵੱਲ ਇਹ ਵਿਅਕਤੀ ਜਾ ਰਿਹਾ ਸੀਗਾ ਤੇ ਉਸ ਸਮੇਂ ਹੀ ਟਰਾਲੇ ਵਾਲਾ ਵਿਅਕਤੀ ਆਂਦਾ ਹੈ, ਟਰਾਲਾ ਚਾਲਕ ਦੇ ਵੱਲੋਂ ਇਸ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਮੌਕੇ ਦੇ ਉੱਪਰ ਹੀ ਇਸ ਦੀ ਮੌਤ ਹੋ ਜਾਂਦੀ ਹੈ। ਕਚੁੰਬਰ ਲੜਕੇ ਦਾ ਨਿਕਲ ਜਾਂਦਾ ਹੈ, ਟਾਇਰ ਹੇਠਾਂ ਦੱਬ ਜਾਂਦਾ ਹੈ ਤੇ ਉਸ ਤੋਂ ਬਾਅਦ ਮੌਕੇ ਦੇ ਉੱਪਰ ਪੁਲਿਸ ਪਹੁੰਚਦੀ ਹੈ, ਪਰ ਜਦੋਂ ਤੱਕ ਪੁਲਿਸ ਪਹੁੰਚਦੀ ਹੈ ਤੇ ਉਸ ਤੋਂ ਪਹਿਲੇ ਟਰਾਲਾ ਚਾਲਕ ਫਰਾਰ ਹੋ ਜਾਂਦਾ ਹੈ ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਜੋ ਟਰਾਲਾ ਚਾਲਕ ਹੈ ਉਸ ਦੀ ਭਾਲ ਕੀਤੀ ਜਾਵੇਗੀ ਤੇ ਉਸ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇਗਾ।
ਇਹ ਮੈਨੇਜਰ ਸੀਗਾ ਮੁੰਡਾ ਲੱਗਾ ਫੋਕਲ ਪੁਆਇੰਟ ਚ ਅਭੈ ਮੌਰੀਆ, ਪੁੱਤਰ ਹਰੀ ਸ਼ੰਕਰ, ਉਮਰ 35 ਸਾਲ, ਪਟਿਆਲੇ ਤੋਂ। ਇਹ ਫੋਕਲ ਪੁਆਇੰਟ ਤੇ ਜਾ ਰਿਹਾ ਸੀ ਆਪਣੀ ਡਿਊਟੀ ਤੇ ਪਟਿਆਲੇ ਤੋਂ ਤੇ ਇਧਰੋਂ ਟਰਾਲਾ ਆ ਰਿਹਾ ਸੀਗਾ ਤੇ ਇਹਦੀ ਅਣਗਹਿਲੀ ਕਰਕੇ ਉਹਦੇ ਤੇ ਫੇਟ ਲੱਗ ਗਈ ਤੇ ਉਹਦੀ ਡੈਥ ਹੋ ਗਈ ਮੌਕੇ ਤੇ ਐਟ ਦੀ।
ਮੌਕੇ ਤੇ ਹੀ ਡੈਥ ਹੋ ਗਈ?
ਮੌਕੇ ਤੇ ਡੈਥ ਹੋ ਗਈ ਤੇ ਬਿਆਨ ਲਿਖ ਕੇ ਬਣਦੀ ਕਾਰਵਾਈ ਕਰ।
ਤੇ ਕਿਹੜੀ ਫੈਕਟਰੀ 'ਚ ਸੀਗਾ?
ਇਹ ਇੱਧਰ ਫੋਕਲ ਪੁਆਇੰਟ ਸੀਗਾ। ਕਿਹੜੀ?
Focal point.
JDS. JDS focal point.
ਠੀਕ ਹੈ, ਹੁਣ ਕੀ ਕਾਰਵਾਈ ਕਰ ਰਹੇ ਜੀ?
ਹੁਣ ਕਾਰਵਾਈ ਇਹਨਾਂ ਦੇ ਜੋ ਮਤਲਬ ਕਿ ਵਾਰਸ ਆ ਰਹੇ ਨੇ, ਬਿਆਨ ਲਿਖ ਕੇ ਜੋ ਕਹਿਣਗੇ ਉਵੇਂ ਉਹ ਕਾਨੂੰਨ ਮੁਤਾਬਕ ਬਣਦੀ ਕਾਰਵਾਈ।
ਕਿੰਨੇ ਕੁ ਸਾਲ ਉਮਰ ਆ ਮੁੰਡੇ ਲਗਭਗ ਜੀ?
ਇਹਦੀ ਮੁੰਡੇ ਦੀ ਹੈਗੀ ਹੈ ਜੀ ਉਮਰ ਅਭੈ ਮੌਰੀਆ ਦੀ 35 ਸਾਲ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਖੁਸ਼ੀ ਚੋਪੜਾ। ਆਏ ਦਿਨ ਸੜਕ ਹਾਦਸਿਆਂ ਦੀ ਗਿਣਤੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਇਸੇ ਵਿਚਾਲੇ ਇੱਕ ਹੋਰ ਸੜਕ ਹਾਦਸਾ ਨਾਭਾ ਦੇ ਵਿੱਚ ਵਾਪਰਿਆ, ਜਿੱਥੇ ਨਾਭਾ ਦੇ ਵਿੱਚ ਇੱਕ ਟਰਾਲਾ ਚਾਲਕ ਦੇ ਵੱਲੋਂ ਨੌਜਵਾਨ ਨੂੰ ਟੱਕਰ ਮਾਰ ਦਿੱਤੀ ਗਈ। ਜੀ ਹਾਂ, Motorcycle ਦੇ ਉੱਪਰ ਸਵਾਰ ਸੀਗਾ ਨੌਜਵਾਨ ਤੇ ਉਸ ਨੂੰ ਟੱਕਰ ਮਾਰ ਦਿੱਤੀ ਤੇ ਉਸ ਤੋਂ ਬਾਅਦ ਟਰਾਲਾ ਚਾਲਕ ਮੌਕੇ ਦੇ ਉੱਪਰੋਂ ਫਰਾਰ ਹੋ ਗਿਆ ਤੇ ਪੁਲਿਸ ਮੌਕੇ ਦੇ ਉੱਪਰ ਪਹੁੰਚੀ ਤੇ ਉਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਨਾਭਾ ਦੇ ਬੇੜਾ ਗੇਟ ਚੌਕ ਦੇ ਵਿੱਚ ਇਹ ਜੋ ਹਾਦਸਾ ਵਾਪਰਿਆ ਹੈ ਤੇ ਇੱਕ ਵਿਅਕਤੀ ਜਿਸ ਦਾ ਨਾਮ ਅਭੈ ਮੌਰਿਆ ਦੱਸਿਆ ਜਾ ਰਿਹਾ ਹੈ, ਪਟਿਆਲਾ ਦੀ ਇੱਕ ਨਿੱਜੀ ਫੈਕਟਰੀ ਦੇ ਵਿੱਚ ਕੰਮ ਕਰਦਾ ਸੀਗਾ ਤੇ ਉੱਥੇ ਹੀ ਆਪਣੀ ਫੈਕਟਰੀ ਦੇ ਵੱਲ ਉਹ ਜਾ ਰਿਹਾ ਸੀਗਾ। ਸਵੇਰੇ ਕੰਮ ਤੇ ਜੋ ਅਭੇ ਮੋਰਿਆ ਉਹ ਜਾ ਰਿਹਾ ਸੀਗਾ ਤੇ ਉਸ ਸਮੇਂ ਹੀ ਟਰਾਲੇ ਵਾਲਾ ਵਿਅਕਤੀ ਆਂਦਾ ਹੈ ਤੇ ਇਸ Motorcycle ਸਵਾਰ ਨੌਜਵਾਨ ਨੂੰ ਟੱਕਰ ਮਾਰ ਦਿੰਦਾ ਹੈ। ਜੋ Motorcycle ਸਵਾਰ ਨੌਜਵਾਨ ਹੈ, ਇਸ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ। ਤਸਵੀਰਾਂ ਇੰਨੀਆਂ ਜ਼ਿਆਦਾ ਭਿਆਨਕ ਹੈ, ਇਹ ਜੋ ਇੰਨਾ ਜ਼ਿਆਦਾ ਭਿਆਨਕ ਮੰਜ਼ਰ ਹੈ ਕਿ ਜਦੋਂ ਟਰਾਲਾ ਚਾਲਕ ਇਸ Motorcycle ਸਵਾਰ ਨੂੰ ਟੱਕਰ ਮਾਰਦਾ ਹੈ ਤੇ ਟਰਾਲੇ ਦੇ ਟਾਇਰ ਹੇਠਾਂ ਇਹ ਅਭੇ ਨਾਮਕ ਵਿਅਕਤੀ ਆ ਜਾਂਦਾ ਹੈ ਤੇ ਇਸ ਦੀ ਜੋ ਲਾਸ਼ ਹੈ ਬਿਲਕੁਲ ਕੁਚਲ ਜਾਂਦੀ ਹੈ, ਕਚੂੰਬਰ ਨਿਕਲ ਜਾਂਦਾ ਹੈ ਤੇ ਬਹੁਤ ਹੀ ਜ਼ਿਆਦਾ ਭਿਆਨਕ ਮੰਜ਼ਰ ਹੈ। ਤਸਵੀਰਾਂ ਜੋ ਕਿ ਸਕਰੀਨ ਦੇ ਉੱਪਰ ਨਹੀਂ ਦਿਖਾ ਸਕਦੇ, ਪਰ ਇਹ ਜੋ ਖੌਫਨਾਕ ਮੰਜ਼ਰ ਹੈ ਨਾਭਾ ਦੇ ਵਿੱਚ ਵਾਪਰਿਆ, ਜਦੋਂ ਸਵੇਰੇ ਕੰਮ ਦੇ ਲਈ, ਜੀ ਹਾਂ, ਆਪਣੀ ਫੈਕਟਰੀ ਦੇ ਵੱਲ ਇਹ ਵਿਅਕਤੀ ਜਾ ਰਿਹਾ ਸੀਗਾ ਤੇ ਉਸ ਸਮੇਂ ਹੀ ਟਰਾਲੇ ਵਾਲਾ ਵਿਅਕਤੀ ਆਂਦਾ, ਟਰਾਲਾ ਚਾਲਕ ਦੇ ਵੱਲੋਂ ਇਸ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਮੌਕੇ ਦੇ ਉੱਪਰ ਹੀ ਇਸ ਦੀ ਮੌਤ ਹੋ ਜਾਂਦੀ ਹੈ। ਕਚੁੰਬਰ ਲੜਕੇ ਦਾ ਨਿਕਲ ਜਾਂਦਾ ਹੈ, ਟਾਇਰ ਹੇਠਾਂ ਦੱਬ ਜਾਂਦਾ ਹੈ ਤੇ ਉਸ ਤੋਂ ਬਾਅਦ ਮੌਕੇ ਦੇ ਉੱਪਰ ਪੁਲਿਸ ਪਹੁੰਚਦੀ ਹੈ, ਪਰ ਜਦੋਂ ਤੱਕ ਪੁਲਿਸ ਪਹੁੰਚਦੀ ਹੈ ਤੇ ਉਸ ਤੋਂ ਪਹਿਲੇ ਟਰਾਲਾ ਚਾਲਕ ਫਰਾਰ ਹੋ ਜਾਂਦਾ ਹੈ ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਜੋ ਟਰਾਲਾ ਚਾਲਕ ਹੈ ਉਸ ਦੀ ਭਾਲ ਕੀਤੀ ਜਾਵੇਗੀ ਤੇ ਉਸ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇਗਾ।
ਇਹ ਮੈਨੇਜਰ ਸੀਗਾ ਮੁੰਡਾ ਲੱਗਾ ਫੋਕਲ ਪੁਆਇੰਟ 'ਚ ਅਭੇ ਮੋਰੀਆ, ਪੁੱਤਰ ਹਰੀ ਸ਼ੰਕਰ, ਉਮਰ 35 ਸਾਲ, ਪਟਿਆਲੇ ਤੋਂ। ਇਹ ਫੋਕਲ ਪੁਆਇੰਟ ਤੇ ਜਾ ਰਿਹਾ ਸੀ ਆਪਣੀ ਡਿਊਟੀ ਤੇ ਪਟਿਆਲੇ ਤੋਂ ਤੇ ਇਧਰੋਂ ਟਰਾਲਾ ਆ ਰਿਹਾ ਸੀਗਾ ਤੇ ਇਹਦੀ ਅਣਗਹਿਲੀ ਕਰਕੇ ਉਹਦੇ 'ਚ ਫੇਟ ਲੱਗ ਗਈ, ਇਹਦੀ ਡੈਥ ਹੋ ਗਈ ਮੌਕੇ ਤੇ ਐਟ ਦੀ।
ਮੌਕੇ ਤੇ ਹੀ ਡੈਥ ਹੋ ਗਈ?
ਮੌਕੇ ਤੇ ਡੈਥ ਹੋ ਗਈ ਤੇ ਬਿਆਨ ਲਿਖ ਕੇ ਬਣਦੀ ਕਾਰਵਾਈ ਕਰ।
ਇਹ ਕਿਹੜੀ ਫੈਕਟਰੀ 'ਚ ਸੀਗਾ ਇਹ?
ਇਹ ਇੱਧਰ ਫੋਕਲ ਪੁਆਇੰਟ ਸੀਗਾ। ਕਿਹੜੀ?
Focal point.
JDS focal point.
ਠੀਕ ਹੈ, ਹੁਣ ਕੀ ਕਾਰਵਾਈ ਕਰ ਰਹੇ ਜੀ?
ਹੁਣ ਕਾਰਵਾਈ ਇਹਨਾਂ ਦੇ ਜੋ ਮਤਲਬ ਕਿ ਵਾਰਸ ਆ ਰਹੇ ਨੇ, ਬਿਆਨ ਲਿਖ ਕੇ ਜੋ ਕਹਿਣਗੇ ਉਵੇਂ ਉਹ ਕਾਨੂੰਨ ਮੁਤਾਬਕ ਬਣਦੀ ਕਾਰਵਾਈ।
ਕਿੰਨੇ ਕੁ ਸਾਲ ਉਮਰ ਆ ਮੁੰਡੇ ਲਗਭਗ ਜੀ?
ਇਹਦੀ ਮੁੰਡੇ ਦੀ ਹੈਗੀ ਹੈ ਜੀ ਉਮਰ ਅਭੇ ਮੋਰੀਆ ਦੀ 35 ਸਾਲ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਖੁਸ਼ੀ ਚੋਪੜਾ। ਆਏ ਦਿਨ ਸੜਕ ਹਾਦਸਿਆਂ ਦੀ ਗਿਣਤੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਇਸੇ ਵਿਚਾਲੇ ਇੱਕ ਹੋਰ ਸੜਕ ਹਾਦਸਾ ਨਾਭਾ ਦੇ ਵਿੱਚ ਵਾਪਰਿਆ, ਜਿੱਥੇ ਨਾਭਾ ਦੇ ਵਿੱਚ ਇੱਕ ਟਰਾਲਾ ਚਾਲਕ ਦੇ ਵੱਲੋਂ ਨੌਜਵਾਨ ਨੂੰ ਟੱਕਰ ਮਾਰ ਦਿੱਤੀ ਗਈ। ਜੀ ਹਾਂ, Motorcycle ਦੇ ਉੱਪਰ ਸਵਾਰ ਸੀਗਾ ਨੌਜਵਾਨ ਤੇ ਉਸ ਨੂੰ ਟੱਕਰ ਮਾਰ ਦਿੱਤੀ ਤੇ ਉਸ ਤੋਂ ਬਾਅਦ ਟਰਾਲਾ ਚਾਲਕ ਮੌਕੇ ਦੇ ਉੱਪਰੋਂ ਫਰਾਰ ਹੋ ਗਿਆ ਤੇ ਪੁਲਿਸ ਮੌਕੇ ਦੇ ਉੱਪਰ ਪਹੁੰਚੀ ਤੇ ਉਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਨਾਭਾ ਦੇ ਬੇੜਾ ਗੇਟ ਚੌਕ ਦੇ ਵਿੱਚ ਇਹ ਜੋ ਹਾਦਸਾ ਵਾਪਰਿਆ ਤੇ ਇੱਕ ਵਿਅਕਤੀ ਜਿਸ ਦਾ ਨਾਮ ਅਭੇ ਮੌਰਿਆ ਦੱਸਿਆ ਜਾ ਰਿਹਾ ਹੈ, ਪਟਿਆਲਾ ਦੀ ਇੱਕ ਨਿੱਜੀ ਫੈਕਟਰੀ ਦੇ ਵਿੱਚ ਕੰਮ ਕਰਦਾ ਸੀਗਾ ਤੇ ਉੱਥੇ ਹੀ ਆਪਣੀ ਫੈਕਟਰੀ ਦੇ ਵੱਲ ਉਹ ਜਾ ਰਿਹਾ ਸੀਗਾ। ਸਵੇਰੇ ਕੰਮ ਤੇ ਜੋ ਅਭੇ ਮੌਰਿਆ ਉਹ ਜਾ ਰਿਹਾ ਸੀਗਾ ਤੇ ਉਸ ਸਮੇਂ ਹੀ ਟਰਾਲੇ ਵਾਲਾ ਵਿਅਕਤੀ ਆਂਦਾ ਹੈ ਤੇ ਇਸ Motorcycle ਸਵਾਰ ਨੌਜਵਾਨ ਨੂੰ ਟੱਕਰ ਮਾਰ ਦਿੰਦਾ ਹੈ। ਜੋ Motorcycle ਸਵਾਰ ਨੌਜਵਾਨ ਹੈ, ਇਸ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ। ਤਸਵੀਰਾਂ ਇੰਨੀਆਂ ਜ਼ਿਆਦਾ ਭਿਆਨਕ ਹੈ, ਇਹ ਜੋ ਇੰਨਾ ਜ਼ਿਆਦਾ ਭਿਆਨਕ ਮੰਜ਼ਰ ਹੈ ਕਿ ਜਦੋਂ ਟਰਾਲਾ ਚਾਲਕ ਇਸ Motorcycle ਸਵਾਰ ਨੂੰ ਟੱਕਰ ਮਾਰਦਾ ਹੈ ਤੇ ਟਰਾਲੇ ਦੇ ਟਾਇਰ ਹੇਠਾਂ ਇਹ ਅਭੇ ਨਾਮਕ ਵਿਅਕਤੀ ਆ ਜਾਂਦਾ ਹੈ ਤੇ ਇਸ ਦੀ ਜੋ ਲਾਸ਼ ਹੈ ਬਿਲਕੁਲ ਕੁਚਲ ਜਾਂਦੀ ਹੈ, ਕਚੂੰਬਰ ਨਿਕਲ ਜਾਂਦਾ ਹੈ ਤੇ ਬਹੁਤ ਹੀ ਜ਼ਿਆਦਾ ਭਿਆਨਕ ਮੰਜ਼ਰ ਹੈ। ਤਸਵੀਰਾਂ ਜੋ ਕਿ ਸਕਰੀਨ ਦੇ ਉੱਪਰ ਨਹੀਂ ਦਿਖਾ ਸਕਦੇ, ਪਰ ਇਹ ਜੋ ਖੌਫਨਾਕ ਮੰਜ਼ਰ ਹੈ ਨਾਭਾ ਦੇ ਵਿੱਚ ਵਾਪਰਿਆ, ਜਦੋਂ ਸਵੇਰੇ ਕੰਮ ਦੇ ਲਈ, ਜੀ ਹਾਂ, ਆਪਣੀ ਫੈਕਟਰੀ ਦੇ ਵੱਲ ਇਹ ਵਿਅਕਤੀ ਜਾ ਰਿਹਾ ਸੀਗਾ ਤੇ ਉਸ ਸਮੇਂ ਹੀ ਟਰਾਲੇ ਵਾਲਾ ਵਿਅਕਤੀ ਆਂਦਾ, ਟਰਾਲਾ ਚਾਲਕ ਦੇ ਵੱਲੋਂ ਇਸ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਮੌਕੇ ਦੇ ਉੱਪਰ ਹੀ ਇਸ ਦੀ ਮੌਤ ਹੋ ਜਾਂਦੀ ਹੈ। ਕਚੁੰਬਰ ਲੜਕੇ ਦਾ ਨਿਕਲ ਜਾਂਦਾ ਹੈ, ਟਾਇਰ ਹੇਠਾਂ ਦੱਬ ਜਾਂਦਾ ਹੈ ਤੇ ਉਸ ਤੋਂ ਬਾਅਦ ਮੌਕੇ ਦੇ ਉੱਪਰ ਪੁਲਿਸ ਪਹੁੰਚਦੀ ਹੈ, ਪਰ ਜਦੋਂ ਤੱਕ ਪੁਲਿਸ ਪਹੁੰਚਦੀ ਹੈ ਤੇ ਉਸ ਤੋਂ ਪਹਿਲੇ ਟਰਾਲਾ ਚਾਲਕ ਫਰਾਰ ਹੋ ਜਾਂਦਾ ਹੈ ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਜੋ ਟਰਾਲਾ ਚਾਲਕ ਹੈ ਉਸ ਦੀ ਭਾਲ ਕੀਤੀ ਜਾਵੇਗੀ ਤੇ ਉਸ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇਗਾ।
ਇਹ ਮੈਨੇਜਰ ਸੀਗਾ ਮੁੰਡਾ ਲੱਗਾ ਫੋਕਲ ਪੁਆਇੰਟ 'ਚ ਅਭੈ ਮੋਰੀਆ, ਪੁੱਤਰ ਹਰੀ ਸ਼ੰਕਰ, ਉਮਰ 35 ਸਾਲ, ਪਟਿਆਲੇ ਤੋਂ। ਇਹ ਫੋਕਲ ਪੁਆਇੰਟ ਤੇ ਜਾ ਰਿਹਾ ਸੀ ਆਪਣੀ ਡਿਊਟੀ ਤੇ ਪਟਿਆਲੇ ਤੋਂ ਤੇ ਇਧਰੋਂ ਟਰਾਲਾ ਆ ਰਿਹਾ ਸੀਗਾ ਤੇ ਇਹਦੀ ਅਣਗਹਿਲੀ ਕਰਕੇ ਉਹਦੇ 'ਚ ਫੇਟ ਲੱਗ ਗਈ ਤੇ ਉਹਦੀ ਡੈਥ ਹੋ ਗਈ ਮੌਕੇ ਤੇ ਐਟ the spot.
ਮੌਕੇ ਤੇ ਹੀ ਡੈਥ ਹੋ ਗਈ?
ਮੌਕੇ ਤੇ ਡੈਥ ਹੋ ਗਈ ਤੇ ਬਿਆਨ ਲਿਖ ਕੇ ਬਣਦੀ ਕਾਰਵਾਈ ਕਰ।
ਇਹ ਕਿਹੜੀ ਫੈਕਟਰੀ 'ਚ ਸੀਗਾ?
ਇਹ ਇੱਧਰ ਫੋਕਲ ਪੁਆਇੰਟ ਸੀਗਾ। ਕਿਹੜੀ?
Focal point.
JDS focal point.
ਠੀਕ ਹੈ, ਹੁਣ ਕੀ ਕਾਰਵਾਈ ਕਰ ਰਹੇ ਜੀ?
ਹੁਣ ਕਾਰਵਾਈ ਇਹਨਾਂ ਦੇ ਜੋ ਮਤਲਬ ਕਿ ਵਾਰਸ ਆ ਰਹੇ ਨੇ, ਬਿਆਨ ਲਿਖ ਕੇ ਜੋ ਕਹਿਣਗੇ ਉਵੇਂ ਉਹ ਕਾਨੂੰਨ ਮੁਤਾਬਕ ਬਣਦੀ ਕਾਰਵਾਈ।
ਕਿੰਨੇ ਕੁ ਸਾਲ ਉਮਰ ਆ ਮੁੰਡੇ ਲਗਭਗ ਜੀ?
ਇਹਦੀ ਮੁੰਡੇ ਦੀ ਹੈਗੀ ਹੈ ਜੀ ਉਮਰ ਅਭੈ ਮੋਰੀਆ ਦੀ 35 ਸਾਲ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਖੁਸ਼ੀ ਚੋਪੜਾ। ਆਏ ਦਿਨ ਸੜਕ ਹਾਦਸਿਆਂ ਦੀ ਗਿਣਤੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਇਸੇ ਵਿਚਾਲੇ ਇੱਕ ਹੋਰ ਸੜਕ ਹਾਦਸਾ ਨਾਭਾ ਦੇ ਵਿੱਚ ਵਾਪਰਿਆ, ਜਿੱਥੇ ਨਾਭਾ ਦੇ ਵਿੱਚ ਇੱਕ ਟਰਾਲਾ ਚਾਲਕ ਦੇ ਵੱਲੋਂ ਨੌਜਵਾਨ ਨੂੰ ਟੱਕਰ ਮਾਰ ਦਿੱਤੀ ਗਈ। ਜੀ ਹਾਂ, Motorcycle ਦੇ ਉੱਪਰ ਸਵਾਰ ਸੀਗਾ ਨੌਜਵਾਨ ਤੇ ਉਸ ਨੂੰ ਟੱਕਰ ਮਾਰ ਦਿੱਤੀ ਤੇ ਉਸ ਤੋਂ ਬਾਅਦ ਟਰਾਲਾ ਚਾਲਕ ਮੌਕੇ ਦੇ ਉੱਪਰੋਂ ਫਰਾਰ ਹੋ ਗਿਆ ਤੇ ਪੁਲਿਸ ਮੌਕੇ ਦੇ ਉੱਪਰ ਪਹੁੰਚੀ ਤੇ ਉਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਦੱਸਦੇ ਕਿ ਨਾਭਾ ਦੇ ਬੇੜਾ ਗੇਟ ਚੌਕ ਦੇ ਵਿੱਚ ਇਹ ਜੋ ਹਾਦਸਾ ਵਾਪਰਿਆ ਤੇ ਇੱਕ ਵਿਅਕਤੀ ਜਿਸ ਦਾ ਨਾਮ ਅਭੈ ਮੌਰਿਆ ਦੱਸਿਆ ਜਾ ਰਿਹਾ ਹੈ, ਪਟਿਆਲਾ ਦੀ ਇੱਕ ਨਿੱਜੀ ਫੈਕਟਰੀ ਦੇ ਵਿੱਚ ਕੰਮ ਕਰਦਾ ਸੀਗਾ ਤੇ ਉੱਥੇ ਹੀ ਆਪਣੀ ਫੈਕਟਰੀ ਦੇ ਵੱਲ ਉਹ ਜਾ ਰਿਹਾ ਸੀਗਾ। ਸਵੇਰੇ ਕੰਮ ਤੇ ਜੋ ਅਭੈ ਮੌਰਿਆ ਉਹ ਜਾ ਰਿਹਾ ਸੀਗਾ ਤੇ ਉਸ ਸਮੇਂ ਹੀ ਟਰਾਲੇ ਵਾਲਾ ਵਿਅਕਤੀ ਆਂਦਾ ਹੈ ਤੇ ਇਸ Motorcycle ਸਵਾਰ ਨੌਜਵਾਨ ਨੂੰ ਟੱਕਰ ਮਾਰ ਦਿੰਦਾ ਹੈ। ਜੋ Motorcycle ਸਵਾਰ ਨੌਜਵਾਨ ਹੈ, ਇਸ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ। ਤਸਵੀਰਾਂ ਇੰਨੀਆਂ ਜ਼ਿਆਦਾ ਭਿਆਨਕ ਹੈ, ਇਹ ਜੋ ਇੰਨਾ ਜ਼ਿਆਦਾ ਭਿਆਨਕ ਮੰਜ਼ਰ ਹੈ ਕਿ ਜਦੋਂ ਟਰਾਲਾ ਚਾਲਕ ਇਸ Motorcycle ਸਵਾਰ ਨੂੰ ਟੱਕਰ ਮਾਰਦਾ ਹੈ ਤੇ ਟਰਾਲੇ ਦੇ ਟਾਇਰ ਹੇਠਾਂ ਇਹ ਅਭੈ ਨਾਮਕ ਵਿਅਕਤੀ ਆ ਜਾਂਦਾ ਹੈ ਤੇ ਇਸ ਦੀ ਜੋ ਲਾਸ਼ ਹੈ ਬਿਲਕੁਲ ਕੁਚਲ ਜਾਂਦੀ ਹੈ, ਕਚੂੰਬਰ ਨਿਕਲ ਜਾਂਦਾ ਹੈ ਤੇ ਬਹੁਤ ਹੀ ਜ਼ਿਆਦਾ ਭਿਆਨਕ ਮੰਜ਼ਰ ਹੈ। ਤਸਵੀਰਾਂ ਜੋ ਕਿ ਸਕਰੀਨ ਦੇ ਉੱਪਰ ਨਹੀਂ ਦਿਖਾ ਸਕਦੇ, ਪਰ ਇਹ ਜੋ ਖੌਫਨਾਕ ਮੰਜ਼ਰ ਹੈ ਨਾਭਾ ਦੇ ਵਿੱਚ ਵਾਪਰਿਆ, ਜਦੋਂ ਸਵੇਰੇ ਕੰਮ ਦੇ ਲਈ, ਜੀ ਹਾਂ, ਆਪਣੀ ਫੈਕਟਰੀ ਦੇ ਵੱਲ ਇਹ ਵਿਅਕਤੀ ਜਾ ਰਿਹਾ ਸੀਗਾ ਤੇ ਉਸ ਸਮੇਂ ਹੀ ਟਰਾਲੇ ਵਾਲਾ ਵਿਅਕਤੀ ਆਂਦਾ ਹੈ, ਟਰਾਲਾ ਚਾਲਕ ਦੇ ਵੱਲੋਂ ਇਸ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਮੌਕੇ ਦੇ ਉੱਪਰ ਹੀ ਇਸ ਦੀ ਮੌਤ ਹੋ ਜਾਂਦੀ ਹੈ। ਕਚੁੰਬਰ ਲੜਕੇ ਦਾ ਨਿਕਲ ਜਾਂਦਾ ਹੈ, ਟਾਇਰ ਹੇਠਾਂ ਦੱਬ ਜਾਂਦਾ ਹੈ ਤੇ ਉਸ ਤੋਂ ਬਾਅਦ ਮੌਕੇ ਦੇ ਉੱਪਰ ਪੁਲਿਸ ਪਹੁੰਚਦੀ ਹੈ, ਪਰ ਜਦੋਂ ਤੱਕ ਪੁਲਿਸ ਪਹੁੰਚਦੀ ਹੈ ਤੇ ਉਸ ਤੋਂ ਪਹਿਲੇ ਟਰਾਲਾ ਚਾਲਕ ਫਰਾਰ ਹੋ ਜਾਂਦਾ ਹੈ ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਜੋ ਟਰਾਲਾ ਚਾਲਕ ਹੈ ਉਸ ਦੀ ਭਾਲ ਕੀਤੀ ਜਾਵੇਗੀ ਤੇ ਉਸ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇਗਾ।
ਇਹ ਮੈਨੇਜਰ ਸੀਗਾ ਮੁੰਡਾ ਲੱਗਾ ਫੋਕਲ ਪੁਆਇੰਟ 'ਚ ਆਵੇ ਮੋਰੀਆ, ਪੁੱਤਰ ਹਰੀ ਸ਼ੰਕਰ, ਉਮਰ 35 ਸਾਲ, ਪਟਿਆਲੇ ਤੋਂ। ਇਹ ਫੋਕਲ ਪੁਆਇੰਟ ਤੇ ਜਾ ਰਿਹਾ ਸੀ ਆਪਣੀ ਡਿਊਟੀ ਤੇ ਪਟਿਆਲੇ ਤੋਂ ਤੇ ਇਧਰੋਂ ਟਰਾਲਾ ਆ ਰਿਹਾ ਸੀਗਾ ਤੇ ਇਹਦੀ ਅਣਗਹਿਲੀ ਕਰਕੇ ਉਹਦੇ 'ਚ ਫੇਟ ਲੱਗ ਗਈ ਤੇ ਉਹਦੀ ਡੈਥ ਹੋ ਗਈ ਮੌਕੇ ਤੇ ਐਟ ਦੀ
ਮੌਕੇ ਤੇ ਡੈਥ ਹੋ ਗਈ?
ਮੌਕੇ ਤੇ ਡੈਥ ਹੋ ਗਈ ਤੇ ਬਿਆਨ ਲਿਖ ਕੇ ਬਣਦੀ ਕਾਰਵਾਈ ਕਰ।
ਇਹ ਕਿਹੜੀ ਫੈਕਟਰੀ 'ਚ ਸੀਗਾ ਇਹ?
ਇਹ ਇੱਧਰ ਫੋਕਲ ਪੁਆਇੰਟ ਸੀਗਾ। ਕਿਹੜੀ?
Focal point.
JDS focal point.
ਠੀਕ ਹੈ, ਹੁਣ ਕੀ ਕਾਰਵਾਈ ਕਰ ਰਹੇ ਜੀ?
ਹੁਣ ਕਾਰਵਾਈ ਇਹਨਾਂ ਦੇ ਜੋ ਮਤਲਬ ਕਿ ਵਾਰਸ ਆ ਰਹੇ ਨੇ, ਬਿਆਨ ਲਿਖ ਕੇ ਜੋ ਕਹਿਣਗੇ ਉਵੇਂ ਉਹ ਕਾਨੂੰਨ ਮੁਤਾਬਕ ਬਣਦੀ ਕਾਰਵਾਈ।
ਕਿੰਨੇ ਕੁ ਸਾਲ ਉਮਰ ਆ ਮੁੰਡੇ ਲਗਭਗ ਜੀ?
ਇਹਦੀ ਮੁੰਡੇ ਦੀ ਹੈਗੀ ਹੈ ਜੀ ਉਮਰ ਅਵੇ ਮੋਰੀਆ ਦੀ 35 ਸਾਲ।